ਸਾਡੇ ਗਰੀਬ ਪਰਿਵਾਰਾਂ ਦੇ ਬੱਚੇ ਜੋ ਗ੍ਰੈਜੂਏਸ਼ਨ ਤੱਕ ਕਰ ਲੈਂਦੇ ਨੇ ਪਰ ਉਸ ਤੋਂ ਬਾਅਦ ਉਚੇਰੀ ਸਿੱਖਿਆ ਹਾਸਲ ਕਰਨ ਦੇ ਲਈ ਬਾਹਰ ਜਾਣਾ ਚਾਹੁੰਦੇ ਆਂ ਔਰ ਪੰਜਾਬ ਦੇ ਵਿੱਚ ਹੁਣ ਤੱਕ ਜੋ ਰਿਵਾਜ ਬਣਿਆ ਕਿ ਅਸੀਂ ਪਲੱਸ 2 ਤੋਂ ਬਾਅਦ ਬੱਚਿਆਂ ਨੂੰ ਲੇਬਰ ਵਾਲੇ ਕੰਮਾਂ 'ਚ ਪਾ ਕੇ ਹੀ ਬਾਹਰ ਭੇਜਦੇ ਰਹੇ ਆਂ ਪਰ ਇਹ ਸਕੀਮ ਹੈ ਜਿਹੜੀ ਉਹਨਾਂ ਬੱਚਿਆਂ ਨੂੰ ਮਿਲੇਗੀ ਜੋ ਪੜਨ ਜਾਣਗੇ ਔਰ ਉਚੇਰੀ ਸਿੱਖਿਆ ਹਾਸਲ ਕਰਨ ਜਾਣਗੇ ਓਵਰ ਸੀ ਸਕਾਲਰਸ਼ਿਪ ਇਹਦੇ ਵਿੱਚ 80 ਬੱਚੇ ਹੋਣਗੇ ਲੈਂਡਲੈਸ ਐਗਰੀਕਲਚਰ ਲੇਬਰਰਸ ਹੋਣਗੇ ਇਹਦੇ ਵਿੱਚ ਅਸੀਂ ਉਹ ਪੇਰੈਂਟਸ ਜਿਨ੍ਹਾਂ ਦੀ ਸਾਲਾਨਾ ਆਮਦਨ 8 ਲੱਖ ਤੋਂ ਥੱਲੇ ਹੈ ਉਹਨਾਂ ਦੇ ਬੱਚਿਆਂ ਨੂੰ ਸਿਲੈਕਟ ਕਰਾਂਗੇ ਔਰ ਜਿਨ੍ਹਾਂ ਬੱਚਿਆਂ ਦੇ ਡਿਗਰੀ ਵਿੱਚੋਂ ਮਾਰਕਸ ਜਿਹੜੇ ਆ 60% ਆਏ ਹੈ ਏਜ 35 ਸਾਲ ਤੋਂ ਘੱਟ ਹੋਣੀ ਚਾਹੀਦੀ ਹੈ 33% ਜਿਹੜਾ ਰਿਜ਼ਰਵੇਸ਼ਨ ਅਸੀਂ ਲੜਕੀਆਂ ਨੂੰ ਦਵਾਂਗੇ ਇਸ ਤੇ ਵਿੱਚ ਉਹ ਪੋਰਟਲ ਹੈ ਜੋ ਓਪਨ ਕਰ ਦਿੱਤਾ ਗਿਆ ਹੈ ਮੈਂ ਦੱਸਣਾ ਚਾਹਾਂਗੀ ਔਰ www.nosmge.gov.in ਤੇ ਜਾ ਕੇ ਤੁਸੀਂ ਇਹਦੀ ਡਿਟੇਲ ਵੀ ਲੈ ਸਕਦੇ ਹੋ ਇਸ ਤੇ ਵਿੱਚ 500 ਯੂਨੀਵਰਸਿਟੀਆਂ ਜੋ ਦੁਨੀਆਂ ਭਰ ਦੀਆਂ ਕੁੱਝ ਕੋਟੀ ਦੀਆਂ ਯੂਨੀਵਰਸਿਟੀਆਂ ਉਹਨਾਂ ਦੇ ਪੂਰੇ ਨਾਮ ਮੈਂਸ਼ਨ ਹੋਣਗੇ ਕਿ ਕਿੱਥੇ ਤੁਸੀਂ ਐਡਮਿਸ਼ਨ ਲਾਓਗੇ ਤਾਂ ਇਸ ਸਕੀਮ ਦਾ ਫਾਇਦਾ ਮਿਲੇਗਾ ਇਹਦੇ ਵਿੱਚ ਜੋ ਸਰਕਾਰ ਬੈਨੇਫਿਟ ਦੇਗੀ ਵੀਜ਼ੇ ਦਾ ਖਰਚਾ ਟਿਕਟਾਂ ਦਾ ਖਰਚਾ ਟਿਊਸ਼ਨ ਫੀਸ ਇਹ ਸਾਰਾ ਕੁਝ ਸਰਕਾਰ ਕਰੇਗੀ ਔਰ ਇਸ ਤੋਂ ਬਿਨਾ ਐਨੂਅਲ ਮੇਨਟੇਨੈਂਸ ਅਲਾਉਂਸ ਜਿਹੜਾ ਅਸੀਂ 13 ਲੱਖ 17000 ਪਰ ਅਰ ਦਵਾਗੇ 3 ਸਾਲ ਹੈ ਤਾਂ 3 ਸਾਲ ਦੇ ਲਈ ਜੇ 4 ਸਾਲ ਲਈ ਜਾ ਰਿਹਾ ਬੱਚਾ ਤਾਂ 4 ਸਾਲ ਦੇ ਲਈ ਇਸ ਤੋਂ ਬਿਨਾਂ ਕੰਟੀਜੈਂਸੀ ਅਲੌਂਸ 1,35,000 ਔਰ ਮੈਡੀਕਲ ਇੰਸ਼ੋਰੈਂਸ ਵੀ ਸਰਕਾਰ ਵੱਲੋਂ ਹੋਏਗੀ ਚੰਦਰ ਕੰਸਲਟੈਂਟਸ ਲਿਮਟਿਡ ਬਿਲਡਿੰਗ ਮੇਨਟੇਨੈਂਸ ਹੈਂਡੀਮੈਨ ਅੰਡਰ ਚੈੱਕਟ੍ਰੇਡ ਪਲੇਟਫਾਰਮ ਇਜ਼ ਨਾਓ ਅਵੇਲੇਬਲ ਔਨ ਯੂਅਰ ਲੋਕਲ ਲੰਡਨ ਏਰੀਆ ਹੀ ਹੈਜ਼ ਮੋਰ ਥੈਨ 5 ইয়ারਸ ਐਕਸਪੀਰੀਅੰਸ ਇਨ ਸੇਮ ਲਾਈਨ He used to work with reputed companies, agencies as well local builders with brothers. He is professional by plumbing, electrician, masonry, car For more information, please contact him at under checktrade platform www.checktrade.com 921760. Chander Consultants Limited. Call him on this number: 07940795686. ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube ਚੈਨਲ ਅਜ਼ਾਦ TV ਅਤੇ ਲਾਈਕ ਕਰੋ ਸਾਡਾ Facebook ਪੇਜ ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ